ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਅੱਜ ਆਪਣੇ ਹਲਕਾ ਡੇਰਾ ਬੱਸੀ ਵਾਸੀਆਂ ਨੂੰ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਜਿਸ ਦਿਹਾੜੇ ਦੀ ਸਾਨੂੰ ਇੰਤਜ਼ਾਰ ਸੀਗਾ, ਉਹ ਘੜੀ, ਉਹ ਪਲ, ਉਹ ਦਿਹਾੜਾ ਇੱਕ ਜੂਨ ਦਾ ਆ ਗਿਆ ਹੈ। ਤੇ ਤੁਸੀਂ ਸਾਰੇ ਸਵੇਰੇ ਛੇ ਵਜੇ ਪੋਲਿੰਗ ਸਟੇਸ਼ਨਾਂ 'ਤੇ ਪਹੁੰਚ ਕੇ ਠੰਡੇ ਸਮੇਂ ਦੇ ਵਿੱਚ ਵੋਟ ਪੋਲ ਕਰੋ ਔਰ ਹੁੰਮ ਹੁਮਾ ਕੇ ਆਪਣੇ ਨਾਲ ਸਾਰੇ ਅੜੋਸੀ ਪੜੋਸੀਆਂ ਨੂੰ ਵੀ, ਹੋਰਾਂ ਨੂੰ ਵੀ, ਸਾਰਿਆਂ ਨੂੰ ਲੈ ਕੇ ਜਾਓ। ਤੇ ਅਸੀਂ ਇਹ ਧਿਆਨ ਰੱਖਣਾ ਹੈ ਕਿ ਵੋਟ ਜ਼ਰੂਰ ਪਾਣੀ ਹੈ ਤੇ ਉਸ ਯੁੱਗ ਪੁਰਸ਼ ਨੂੰ ਪਾਣੀ ਹੈ ਜਿਹਨੇ ਸਾਡਾ ਸੱਤ ਸੌ ਸਾਲਾਂ ਦਾ ਕਰਜ਼ਾ ਦੂਰ ਕੀਤਾ ਹੈ। जो राम को लाए हैं, हम उनको लाएंगे और इस भारतवर्ष का फिर से नया इतिहास बनाएंगे। ਸਾਰਿਆਂ ਨੂੰ ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ, ਧੰਨਵਾਦ।